ਅੱਜ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਦੇ ਦੋਵਾਂ ਫੋਰਮਾਂ ਵੱਲੋਂ ਪੂਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਹੈ ਜੋ ਕੀਤਾ ਜਾ ਰਿਹਾ ਹੈ। ਜੋ ਇਸ ਵਾਰ ਟਰੈਕਟਰ ਮਾਰਚ ਹੈ, ਉਸ ਨੂੰ ਅਸੀਂ ਵੱਖਰੇ ਢੰਗ ਦੇ ਨਾਲ ਕਰ ਰਹੇ ਹਾਂ। ਜੋ ਅੱਗੇ ਟਰੈਕਟਰ ਪਿੰਡਾਂ ਦੇ ਵਿੱਚ ਮਾਰਚ ਕਰਕੇ ਆਪਾਂ ਟਰੈਕਟਰ ਮਾਰਚ ਕਰਦੇ ਸੀ, ਇਸ ਵਾਰ ਆਪਾਂ ਘਰਾਂ ਤੋਂ ਟਰੈਕਟਰ ਕੱਢ ਕੇ ਕਾਰਪੋਰੇਟ ਘਰਾਣਿਆਂ ਦੇ ਬਾਰਾਂ ਤੇ ਥੱਲੇ ਨੇ, ਵੱਡੇ ਹਾਈਵੇ ਤੇ ਲਾਏ ਨੇ ਤੇ ਜਾਂ ਟੋਲ ਪਲਾਜ਼ਿਆਂ ਦੇ ਉੱਤੇ ਲਿਆ ਕੇ ਆਪਾਂ ਟਰੈਕਟਰ ਖੜ੍ਹੇ ਕੀਤੇ ਨੇ। ਇਸ ਲਈ ਆਪਾਂ ਬਲਾਕ ਬੁਢਲਾਡਾ ਬੰਨੀਓ ਆਪਣੀ ਬਲਾਕ ਦੇ ਸਾਰੇ ਟਰੈਕਟਰ ਇਕੱਠੇ ਕਰਕੇ ਗੁਰੂ ਨਾਨਕ ਕਾਲਜ ਕੋਲ ਜੋ ਇਹ ਪੁਲ ਤੇ ਆਪਾਂ ਟਰੈਕਟਰ ਲਾਏ ਆ, ਬਾਰਾਂ ਤੋਂ ਲੈ ਕੇ ਡੇਢ ਵਜੇ ਤੱਕ ਦਾ ਆਪਣਾ ਇਹ ਮੋਰਚੇ ਬੰਨੀਓ ਦਿੱਤਾ ਗਿਆ ਸਮਾਂ ਹੈ। ਜੋ ਅੱਜ ਦਾ ਸਾਡਾ ਸੰਦੇਸ਼ਾ ਹੈ, ਅਸੀਂ ਇਹ ਟਰੈਕਟਰ ਘਰਾਂ ਤੋਂ ਕੱਢ ਕੇ ਇਹਨਾਂ ਦੇ ਮੂੰਹ ਨੇ ਜੋ ਦਿੱਲੀ ਵੱਲ ਕੀਤੇ ਨੇ ਵੀ ਜੇਕਰ ਇਹਨਾਂ ਕਾਰਪੋਰੇਟ ਘਰਾਣਿਆਂ ਨੇ ਸਾਡੀ ਜ਼ਮੀਨਾਂ ਤੇ ਕਬਜ਼ਾ ਕਰ ਲਿਆ ਤਾਂ ਭਰਾਵੋ, ਇਹ ਸਾਡੇ ਘਰਾਂ 'ਚ ਖੜ੍ਹੇ ਟਰੈਕਟਰ ਵੀ ਕਿਸੇ ਕੰਮ ਨਹੀਂ ਆਉਣੇ, ਇਹਨਾਂ ਨੂੰ ਲੋਹੇ ਦੇ ਭਾਅ ਕਬਾੜਾਂ ਦੇ ਵਿੱਚ ਵੇਚਣਾ ਪਊਗਾ। ਇਸ ਕਰਕੇ ਆਪਾਂ ਸਮਾਂ ਰਹਿੰਦੇ, ਅੱਜ ਸਮੇਂ ਦੀ ਮੰਗ ਹੈ ਵੀ ਆਪਾਂ ਘਰਾਂ 'ਚੋਂ ਉੱਠੀਏ, ਵੱਡੀ ਗਿਣਤੀ ਦੇ ਵਿੱਚ ਜੋ ਕਿਸਾਨੀਆਂ ਦੀਆਂ ਮੰਗਾਂ ਨੂੰ ਮਨਾਉਣ ਲਈ ਹਰਿਆਣੇ ਦੇ ਬਾਰਡਰਾਂ ਤੇ ਮੋਰਚੇ ਚੱਲ ਰਹੇ ਨੇ, ਉਹਨਾਂ ਮੋਰਚਿਆਂ ਦਾ ਸਾਥ ਦੇਈਏ ਤਾਂ ਜੋ ਆਪਣਾ ਆਪਣੀਆਂ ਫਸਲਾਂ ਦੇ ਭਾਅ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਅਨੁਸਾਰ ਆਪਾਂ ਗਰੰਟੀ ਕਾਨੂੰਨ ਲਾਗੂ ਕਰਾ ਸਕੀਏ ਤੇ ਪੂਰਾ ਕਿਸਾਨ ਚੜ੍ਹਿਆ ਕਿਸਾਨ ਦੇ ਮਜ਼ਦੂਰ ਚੜ੍ਹਿਆ ਕਰਜ਼ਾ ਮਾਫ ਕਰਾ ਸਕੀਏ। ਇਸ ਕਰਕੇ ਅੱਜ ਦਾ ਸਾਡਾ ਟਰੈਕਟਰ ਮਾਰਚ ਹੈ ਜੋ ਇਹ ਇੱਕ ਸੰਦੇਸ਼ਾ ਜਾਂਦਾ ਵੀ ਆਓ ਆਪਣੀ ਟੱਕਰ ਜੋ ਕਾਰਪੋਰੇਟ ਘਰਾਣਿਆਂ ਦੇ ਨਾਲ ਹੈ। ਇਸ ਲਈ ਅੱਜ ਅਸੀਂ ਟਰੈਕਟਰ ਕੱਢ ਕੇ ਦਿੱਲੀ ਵੱਲ ਮੂੰਹ ਕੀਤੇ ਨੇ। ਇਹ ਅੱਜ ਦਾ ਸਾਡਾ ਟਰੈਕਟਰ ਮਾਰਚ।
ਹਾਂਜੀ, ਕੀ ਕਹਿਣਾ ਚਾਹੋਗੇ ਪ੍ਰਧਾਨ ਜੀ?
ਇਹ ਜਿਹੜਾ ਮੋਰਚਾ ਸੀ ਦੋ ਹਜ਼ਾਰ ਵੀਹ ਦੇ ਵਿੱਚ ਲੱਗਿਆ, ਤਾਂ ਉਸ ਮੋਰਚੇ ਬੰਨਿਓ ਇੱਕ ਐਲਾਨ ਕੀਤਾ ਗਿਆ ਸੀ ਦਿੱਲੀ ਦੇ ਵਿੱਚ ਵੀ ਛੱਬੀ ਜਨਵਰੀ ਨੂੰ ਅਸੀਂ ਦਿੱਲੀ ਦੇ ਵਿੱਚ ਟਰੈਕਟਰ ਮਾਰਚ ਆ ਜਿਹੜਾ ਉਹ ਕਰਾਂਗੇ, ਪਰ ਸਮੇਂ ਦੀ ਹਕੂਮਤ ਨੇ ਉਸ ਨੂੰ ਕਰਨ ਨਹੀਂ ਦਿੱਤਾ। ਉਹ 'ਤੇ ਸਾਡੇ 'ਤੇ ਬਹੁਤ ਐਲੀਗੇਸ਼ਨ ਲਾਏ, ਖਾਲਿਸਤਾਨੀ, ਉਗਰਵਾਦੀ, ਹੋਰ ਵੀ ਕਿਹਾ ਵੀ ਦਿੱਲੀ ਨੂੰ ਨੱਪਣ ਵਾਲੇ ਟਰੈਕਟਰ ਨੇ ਜਿਹੜੇ ਟੈਂਕਾਂ ਦੇ ਰੂਪ ਦੇ ਵਿੱਚ ਆ ਰਹੇ ਨੇ। ਉਸ ਤੋਂ ਬਾਅਦ ਜਥੇਬੰਦੀ ਨੇ ਪੱਕਾ ਹੀ ਫੈਸਲਾ ਕਰ ਲਿਆ ਵੀ ਛੱਬੀ ਜਨਵਰੀ ਨੂੰ ਜਿੱਥੇ ਇਹ ਗਣਤੰਤਰਤਾ ਦਿਵਸ ਮਨਾਉਂਦੇ ਨੇ, ਉੱਥੇ ਅਸੀਂ ਪੂਰੇ ਪੰਜਾਬ ਦੇ ਵਿੱਚ ਇਹਨਾਂ ਦੀਆਂ ਸੜਕਾਂ 'ਤੇ ਇਹਨਾਂ ਦੇ ਸਮਾਗਮਾਂ ਦੇ ਬਰਾਬਰ ਸਮਾਗਮ ਕਿਸਾਨ ਮਜ਼ਦੂਰ ਹੈ ਜਿਹੜਾ ਉਹ ਆਪਣੇ ਟਰੈਕਟਰਾਂ ਨਾਲ ਮਾਰਚ ਕਰਕੇ ਜਾਂ ਇਹਨਾਂ ਦੀਆਂ ਸੜਕਾਂ 'ਤੇ ਖੜ੍ਹੇ ਕਰਕੇ ਰੋਸ ਪ੍ਰਦਰਸ਼ਨ ਆ ਜਿਹੜਾ ਉਹ ਕਰੂਗਾ। ਇਹ ਸਮੇਂ ਦੀ ਹਕੂ ਹਕੂਮਤ ਨੂੰ ਸੋਚ ਲੈਣਾ ਚਾਹੀਦਾ ਹੈ ਵੀ ਕਿਸਾਨ ਜਿੰਨਾ ਚਿਰ ਐਮ ਐਸ ਪੀ 'ਤੇ ਕਰਜ਼ਾ ਮਾਫੀ ਆ ਜਿਹੜੀ ਉਹਨਾਂ ਦੀ ਨਹੀਂ ਹੁੰਦੀ, ਓਨਾ ਚਿਰ ਘਰਾਂ 'ਚ ਟਿਕ ਕੇ ਨਹੀਂ ਬੈਠਣਗੇ। ਐਮ ਐਸ ਪੀ 'ਤੇ ਦਿੱਲੀ ਨਾਲ ਰਹਿੰਦੀਆਂ ਬਾਰਾਂ ਮੰਗਾਂ ਪੂਰੀਆਂ ਕਰਾਉਣ ਤਾਈਂ ਸਾਡਾ ਸੰਘਰਸ਼ ਜਾਰੀ ਰਹੂਗਾ। ਇਸ ਟਾਈਮ ਵੀ ਉਹ ਸੰਘਰਸ਼ ਖਨੌਰੀ ਅਤੇ ਸ਼ੰਭੂ ਬਾਰਡਰ 'ਤੇ ਚੱਲ ਰਿਹਾ। ਇਹੀ ਅਸੀਂ ਸਰਕਾਰ ਨੂੰ ਤਾੜਨਾ ਵੀ ਕਰਦੇ ਹਾਂ ਅਤੇ ਬੇਨਤੀ ਵੀ ਕਰਦੇ ਹਾਂ ਵੀ ਕਿਸਾਨਾਂ ਦੀਆਂ ਮੰਗਾਂ ਨੇ ਜਿਹੜੀਆਂ ਉਹ ਛੇਤੀ ਤੋਂ ਛੇਤੀ ਮੰਨੀਆਂ ਜਾਣ।